ਸਤਿ ਸ਼੍ਰੀ ਅਕਾਲ ਸਤਿ ਪੀੜਿਆ ਧਿਆਨ ਤੁਮ ਬਰਗਨਾਕ ਬੰਨਿ ਰਹਾਣੀ ਅਮਰ ਸਤਨ ਗੁਰ ਬਾਣੀ ਕਰੇ ਸੇਵਕ ਜੀ ਕਰਮ ਨਾ ਮੋਈ ਨਾ ਕੋਸ ਤੂਸਾਦੀ ਸ੍ਰੀ ਦੇਸ਼ ਹਉ ਦੇ ਸਾਹ ਜਿਸ ਪਾਸ ਬੈਠਿਆ ਸੋਹੀਐ ਸਬੜਾ ਨਾਮੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਤ ਜੀ ਸੋਰਠ ਮਹਲਾ ਨਵਾ ਜੋ ਨਾਰ ਦੁਖ ਮੈਂ ਦੁਖ ਨਹੀਂ ਮਾਨੈ ਸੁਖ ਸੁਨੇਹ ਅਰ ਭੈ ਨਹੀਂ ਜਾਕੇ ਕੰਚਣ ਮਾਟੀ ਮਾਨੈ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ ਸੋਖ ਜਲੇ ਮਿਆਰ ਭੈ ਨਹੀਂ ਜਾਕੇ ਕੰਚਨ ਮਾਟੀ ਮਾਨੈ ਨਹ ਨਿਆਨ ਨਹੀ ਉਸਤਤ ਜਾਕੇ ਤਿਆਗ ਜਗਤੇ ਰਹੈ ਨਿਰਾਸਾ ਕਾਮ ਕ્રોਧ ਜੇ ਪਰਸੈ ਨਾਹਨ ਤੇਹ ਘਟ ਬ੍ਰਹਮ ਨਿਵਾਸਾ ਗੁਰ ਕਿਰਪਾ ਜੇ ਨਰਕੋਂ ਕੀਨੀ ਤੇਹ ਇਹ ਜੁਗਤ ਪਹਾਨੀ पाली संग पानी गौर कृपा जह नर का किनी तेह एह जुक्त पशानी नानक लीन भयो गोबिंद स्यो जो पानी संग पानी गर ਵਾਹਿਗੁਰੂ ਨੇ ਕਾ ਖਾਲਸਾ ਵਾਹਿਗੁਰੂ ਕੀ ਫਤਿਹ